ਰੇਹ ਨਾ ਸਪਰੇ ਕੁਛ ਵੀ ਨਹੀਂ ਛਿੜਕਿਆ, ਸਾਰੀ ਆਪਣੀ ਸਬਜ਼ੀ organic ਹੈ।
ਅੱਜ ਆਪਣੇ ਆਲੂ 4 ਮਹੀਨੇ ਤੇ 10 ਦਿਨਾਂ ਦੇ ਹੋ ਗਏ ਆ। ਉਹ ਵੀ ਦੋਸਤੋ ਆਲੂਆਂ ਸਾਈਜ਼ ਚੈੱਕ ਕਰ ਸਕਦਾ, ਇਹੋ ਜਿਹਾ ਵੀ ਹੈਗਾ, ਇਹੋ ਜਿਹਾ ਵੀ ਸਾਈਜ਼ ਹੈਗਾ। ਬਾਕੀ ਜਿਹੜੇ ਵੀਰਾਂ ਕੋਲੇ ਆਪਦਾ ਆਪਦਾ ਥਾਂ, ਆਪਦੇ ਘਰ ਵਾਸਤੇ organic ਸਬਜ਼ੀ ਦੋਸਤੋ ਕਰਿਆ ਕਰੋ। ਲਓ ਵੀ ਦੋਸਤੋ, ਤੁਹਾਡਾ ਸਵਾਗਤ ਆ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪੱਟ ਰਹੇ ਹਾਂ ਆਲੂ, ਤੇ ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਤੇ ਆਲੂ ਪੱਟਣ ਦੀਆਂ ਸਾਡੀਆਂ ਪੂਰੀਆਂ ਤਿਆਰੀਆਂ ਅੱਜ। ਤੇ ਸਾਹਿਬਪ੍ਰੀਤ ਸਿੰਘ ਇੱਥੇ ਆ ਰਹੇ, ਹੁਣ ਤੁਹਾਨੂੰ ਦੱਸ ਰਹੇ ਨੇ, ਉਹ ਆਉਂਦੇ ਭਰਾਂਤੀ ਚੱਕੀ ਤੇ ਲਾਉਣੇ ਆਪਾਂ ਆਲੂਆਂ ਨੂੰ ਵਾਢਾ। ਕਰੋ ਚੈੱਕ ਦੋਸਤੋ, ਉਧਰ ਪਹਿਲਾਂ ਆਪਾਂ ਵੱਟ ਪੱਟ ਲਏ ਸੀ ਕੁਛ। ਤੇ ਜਿਹੜੀ ਵੇਲ ਆ ਦੋਸਤੋ, ਇਹ ਆਪੇ ਸੁੱਕੀ, ਆਪਾਂ ਇਹ ਤੇ ਕੋਈ ਦਵਾਈ ਨਹੀਂ ਮਾਰੀ। ਆ ਦੇਖੋ, ਵੇਲ ਆਪੇ ਸੁੱਕਦੀ ਜਾਂਦੀ ਹੈ। ਲਗਭਗ ਅੱਜ ਆਪਣੇ ਆਲੂ 4 ਮਹੀਨੇ ਤੇ 10 ਦਿਨਾਂ ਦੇ ਹੋ ਗਏ ਆ ਤੇ ਬਹੁਤ ਹੀ ਸੋਹਣਾ ਸਾਈਜ਼ ਬਣਿਆ।
ਸਵਾਗਤ ਹੈ ਪਹਿਲਾਂ ਤਾਂ ਆਪਣੇ ਚੈਨਲ ਦੇ ਉੱਤੇ, PenduPanjab ਦੇ ਉੱਤੇ। ਤੁਸੀਂ ਦੱਸ ਹੀ ਦਿੱਤਾ ਵਰਿੰਦਰ ਜੀ, ਆਪਣੀ ਸਬਜ਼ੀ ਜਮਾਂ ਨਾ organic ਹੈ। ਤੇ ਇਹ ਆਪਾਂ ਆਲੂ ਲਾਏ ਸੀਗੇ ਜੀ, ਮੈਨੂੰ ਲੱਗਦਾ ਨਵੰਬਰ ਚ ਨਾ, ਨਵੰਬਰ ਅਕਤੂਬਰ ਚ,
ਬਸ ਦੀਵਾਲੀ ਵਾਲੇ ਦਿਨ ਤੇ ਲੱਗੇ ਹੋਏ ਦੋਸਤੋ, ਮਤਲਬ 30 31 ਤਰੀਕ ਦੀ ਦੀਵਾਲੀ ਸੀਗੀ।
ਨਵੰਬਰ ਅਕਤੂਬਰ ਚ ਲੱਗੇ ਆ। ਨਾ ਆਪਾਂ ਇਹ ਤੇ ਕੋਈ ਰੇਹ ਨਾ ਸਪਰੇ ਕੁਛ ਵੀ ਨਹੀਂ ਛਿੜਕਿਆ, ਸਾਰੀ ਆਪਣੀ ਸਬਜ਼ੀ organic ਹੈ। ਸਾਰੀ ਸਬਜ਼ੀ ਆਪਾਂ organic ਕਰਦੇ। ਉਧਰ ਆਪਣੀ ਬੰਦ ਗੋਭੀ ਹੈ, ਲਸਣ ਵੀ ਲੱਗੀ ਹੋਈ ਹੈ। ਮੈਂ ਕਿਹਾ ਕੁਆਲਿਟੀ ਚੈੱਕ ਕਰਵਾਓ।
ਬੂਝਾ ਚੈੱਕ ਕਰੋ ਦੋਸਤੋ ਤੁਸੀਂ ਲਸਣ ਦਾ।
ਇੱਧਰ ਬੰਦ ਗੋਭੀ ਆਪਣੀ ਕੁਛ ਉਧਰ ਲੱਗੀ ਵੀ ਹੈ, ਬਹੁਤ ਹੀ ਵਧੀਆ ਕੰਡੀਸ਼ਨ ਦੇ ਵਿੱਚ।
ਇਹਦੇ ਵਿੱਚ ਵੀ ਆਪਾਂ ਦੋਸਤੋ ਮਲਚਿੰਗ ਕੀਤੀ ਸੀਗੀ, ਪਰਾਲੀ ਵਿੱਚ ਪਾਤੀ ਸੀਗੀ। ਇਹਦੇ ਆਪਾਂ ਕੋਈ ਗੋਡੀ ਨਹੀਂ ਪਾਈ ਦੋਸਤੋ ਇਹਨੂੰ, ਤੇ ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ, ਇਹਦੇ ਵਿੱਚ ਇੱਕ ਵੀ ਨਹੀਂ ਪੱਠਾ ਹੋਇਆ ਵਿੱਚ। ਇਸੇ ਕਰਕੇ ਨਹੀਂ ਆਪਾਂ ਚੱਕੀ ਪਰਾਲੀ ਇਹਦੇ ਤੋਂ।
ਇੱਕ ਹੋਰ ਗੱਲ ਦੱਸਦੇ ਆਪਾਂ ਤੁਹਾਨੂੰ, ਕਈ ਵੀਰ ਕਹਿ ਦਿੰਦੇ ਆ ਵਿੱਚ ਗੰਦ ਘਾਹ ਬਹੁਤ ਜ਼ਿਆਦਾ ਹੁੰਦਾ। ਸਭ ਤੋਂ ਵਧੀਆ ਤਰੀਕਾ ਇਹਦੇ ਵਿੱਚ ਪਰਾਲੀ ਸਿੱਟੋ। ਆਪਾਂ ਇਹਦੇ ਵਿੱਚ ਇੱਕ ਵਾਰੀ ਵੀ ਨਹੀਂ ਗੋਡੀ ਪਾਈ। ਚੈੱਕ ਕਰਾਓ, ਘਾਹ ਕਿਤੇ ਘਾਹ ਨਹੀਂ ਉੱਗ ਰਿਹਾ, ਪਰਾਲੀ ਉਦਾਂ ਦੀ ਪਈ ਹੈ।
ਚੈੱਕ ਕਰ ਸਕਦੇ ਹੋ ਦੋਸਤੋ।
ਕਈ ਵੀਰ ਕਹਿ ਦਿੰਦੇ ਇਹਨੂੰ ਤੁਸੀਂ ਪਰਾਲੀ ਆਂਦੇ, ਕੋਈ ਲੰਗ ਆਖ ਦਿੰਦੇ, ਬਹੁਤ ਤਰ੍ਹਾਂ ਦੇ ਅੱਡ ਅੱਡ ਏਰੀਏ ਦੇ ਵਿੱਚ ਸ਼ਬਦ ਬੋਲੇ ਜਾਂਦੇ ਆ।
ਤੇ ਇੱਧਰ ਆਪਾਂ ਆਲੂਆਂ ਤੇ ਵੀ ਇਹੀ ਕੰਮ ਕੀਤਾ ਸੀ ਦੋਸਤੋ। ਨਾ ਆਪਾਂ ਇਹਦੇ ਵਿੱਚ ਦੋਸਤੋ ਪੱਠੇ ਕੱਢਿਆ ਤੇ ਸਾਈਜ਼ ਵੀ ਤੁਹਾਨੂੰ ਚੈੱਕ ਕਰਾਵਾਂਗੇ ਦੋਸਤ, ਬਹੁਤ ਹੀ
ਆਹ ਚੈੱਕ ਕਰੋ, ਵੱਟਾਂ ਚੈੱਕ ਕਰੋ ਕਿਵੇਂ ਪਈਆਂ, ਉਵੇਂ ਵੱਟਾਂ ਪਈਆਂ।
ਐ ਜਮਾਂ ਸਾਫ ਵਟਾ ਵਾ।
ਆਲੂ ਚੈੱਕ ਕਰ ਲਓ, ਆਲੂ ਵੀ ਪਿਆ ਆਪਣੇ ਕੋਲੇ।
ਕਰੋ ਚੈੱਕ ਦੋਸਤੋ ਇਹਦਾ।
ਆਲੂ ਇਹ ਉੱਤੇ ਰਹਿ ਗਏ ਸੀਗੇ, ਪਰ ਕੋਈ ਨਹੀਂ, ਆਪਾਂ ਤੁਹਾਨੂੰ ਅੰਦਰਲੇ ਚੈੱਕ ਕਰਵਾਉਣੇ ਆ ਆਲੂ।
ਬਾਕੀ ਸਾਈਜ਼ ਕਰਾਵਾਂਗੇ ਅੱਜ ਆਪਾਂ, ਆਹ ਵੱਟ ਲਾਵਾਂਗੇ ਦੋਸਤੋ ਸਿਰੇ ਇਧਰੋਂ, ਤੇ ਕੁਛ ਉਧਰ ਪਈ ਐ ਥੋੜੀ।
ਦੇਖਦੇ ਆ ਪਹਿਲਾਂ, ਮੇਰੇ ਹਿਸਾਬ ਨਾਲ ਤਾਂ ਉਹ ਵੱਟ ਲਾਉਣ ਦਾ ਫਾਇਦਾ ਆਪਾਂ ਨੂੰ।
ਤੇ ਇੱਧਰ ਦੇਖੋ, ਬਾਕੀ ਆਹ ਆਲੂ ਉੱਤੇ ਰਹੇ ਆ ਦੋਸਤੋ, ਤੇ ਲਿਆਉਣੇ ਆ ਬੱਠਲ ਚੱਕ ਕੇ।
ਚੱਲ ਦਿਖਾਉਂਦੇ ਤੁਹਾਨੂੰ ਆਲੂ ਦਾ ਸਾਈਜ਼ ਚੱਕ ਲੈਨੇ ਆਪਾਂ ਕਈ।
ਆਲੂ ਸਾਡੇ ਜ਼ਿਆਦਾ ਕਰ ਤਾਂ ਬਾਹਰ ਹੀ ਹੈ। ਆਹ ਦੇਖੋ, ਇੱਥੇ ਵੀ ਆਲੂ ਬਾਹਰ ਹੀ ਪਿਆ।
ਬਾਕੀ ਇੱਥੇ ਕੁਛ ਨਾ ਕੁੱਤੇ ਵਗੈਰਾ ਪੱਟ ਗਏ ਸੀਗੇ ਦੋਸਤੋ, ਪਾਣੀ ਲਾਇਆ ਸੀਗਾ। ਤੇ ਆਹ ਦੇਖੋ ਆਲੂ ਜਿਵੇਂ ਇਹ ਖਰਾਬ ਜਿਹਾ ਸੀਗਾ। ਤੇ ਕਰਦੇ ਪਟਾਈ ਕਰਤੀ ਦੋਸਤੋ ਆਪਾਂ ਸ਼ੁਰੂ ਆਲੂਆਂ ਦੀ।
ਇੱਥੋਂ ਸ਼ੁਰੂ ਕਰ ਲਈਏ। ਦੋ ਆਲੂ ਨਿਕਲਿਆ, ਚੈੱਕ ਕਰਾ ਦੇ ਸਾਈਜ਼, ਇਹ ਸਾਈਜ਼ ਹੈ ਯਾਰ।
ਚੱਕੀ ਆਲੂ। ਉਹ ਨੋ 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 ਨੋ, ਕਿੱਥੇ ਹੋਏ ਪਏ ਸੀਗੇ ਵੱਡੇ ਅਗਲਾ ਆਪਾਂ ਹੁਣ ਪਾਵਾਂਗੇ।
ਆਹ ਪਰਾਲੀ ਦੋਸਤੋ ਆਪਾਂ ਵਿੱਚ ਹੀ ਗਾਲ ਦਾਂਗੇ, ਕੁਛ ਗਲ ਵੀ ਗਈ, ਕੁਛ ਰਹਿ ਗਈ। ਪਿਛਲੀ ਵਾਰ ਵੀ ਆਪਾਂ ਨੂੰ ਬਹੁਤ ਸੋਹਣਾ ਰਿਸਪੌਂਸ ਮਿਲਿਆ ਸੀਗਾ ਆਲੂਆਂ ਦਾ। ਇੱਥੇ ਕੈਮਰਾਮੈਨ ਚੈੱਕ ਕਰਾਓ ਤੁਸੀਂ।
ਇੱਧਰ ਆਪਣੀਆਂ ਗਾਜਰਾਂ, ਗਾਜਰਾਂ ਵੀ ਆਪਾਂ ਅੱਜ ਪੱਟ ਕੇ ਦੇਖੀਆਂ ਸੀਗੀਆਂ। ਗਾਜਰਾਂ ਵੀ ਬਿਲਕੁਲ ਆਰਗੈਨਿਕ ਹੈ। ਆਹ ਵੱਟਾ ਤਾਂ ਆਪਾਂ ਨਿਬੇੜ ਛੱਡੀਆਂ। ਉਧਰ ਆਲੂ ਚੱਕੀ ਲਿਆਉਂਦਾ ਵਰਿੰਦਰ। ਆਲੂ ਛੱਡਤਾ ਸੀ ਇੱਕ, ਦੋ ਛੱਡ ਛੱਡੇ ਆ, ਮਹਿੰਗੇ ਬੜੇ ਆਲੂ। ਮੌਸਮ ਥੋੜਾ ਜਿਹਾ
ਲਓ ਬਈ ਦੋਸਤੋ ਪੂਰੀ ਹੋ ਚੁੱਕੀ ਹੈ। ਬਸ ਕਰ ਦੇ ਬੰਦ। ਚੈੱਕ ਕਰ ਸਕਦੇ ਹੋ ਤੁਸੀਂ।
ਹੁਣ ਸਟਾਰਟ ਹੋਈ ਹੈ।
ਲਓ ਵੀ ਦੋਸਤੋ ਆਲੂਆਂ ਸਾਈਜ਼ ਚੈੱਕ ਕਰ ਸਕਦੇ ਹੋ, ਇਹੋ ਜਿਹਾ ਵੀ ਹੈਗਾ ਤੇ ਇਹੋ ਜਿਹਾ ਵੀ ਸਾਈਜ਼ ਹੈਗਾ। ਇੱਧਰ ਗਾਂਹ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਆਪਾਂ, ਕਰੋ ਚੈੱਕ।
ਆਲੂ ਉੱਤੇ ਹੀ ਪਏ ਜਾਣਾ ਜਮਾਂ ਵੱਟ ਦੇ ਬਾਈ ਜੀ।
ਬਾਕੀ
ਮਿੱਟੀ ਥੋੜੀ ਐ ਨਾ ਆਪਾਂ ਲਾਈ ਨਹੀਂ ਉੱਤੇ ਵੱਟ ਦੇ, ਜੇ ਦੁਬਾਰੇ ਆਪਾਂ ਮਿੱਟੀ ਲਾਉਂਦੇ ਫਿਰ ਵੀ ਵਧੀਆ ਰਿਜ਼ਲਟ ਮਿਲਦਾ। ਮਿੱਟੀ ਕਈ ਲਾ ਵੀ ਲੈਂਦੇ ਵੀਰ।
ਆ ਚੈੱਕ ਕਰੋ
ਉਹ ਜਿਹੜਾ ਜ਼ਿਆਦਾ ਮਾਤਰਾ ਦੇ ਵਿੱਚ ਆਲੂ ਲਾਉਂਦੇ ਆ, ਉਹਨਾਂ ਨੂੰ ਲੋੜ ਨਹੀਂ ਪੈਂਦੀ ਮਿੱਟੀ ਲਾਉਣ ਦੀ ਉਹ, ਕਿਉਂਕਿ ਬਿਜਾਈ ਮਸ਼ੀਨ ਨਾਲ ਕਰਦੇ। ਆਪਾਂ ਵੀਰੇ ਵੱਟਾਂ ਪਾ ਕੇ ਫਿਰ ਆਲੂ ਲਾਏ ਆ। ਵਾਟੇ ਆਪਾਂ ਸਿਰੇ ਲਾ ਦਾਂਗੇ, ਬਸ 4 ਫੁੱਟ ਰਹਿ ਗਈ ਵੱਟ। ਆਲੂ ਮਤਲਬ ਵੀ ਦੋਨੇ ਸਾਈਜ਼ ਦਾ, ਬਰੀਕ ਵੀ ਹੈ ਤੇ ਵੱਡੇ ਸਾਈਜ਼ ਦਾ ਵੀ ਆਲੂ ਹੈਗਾ।
ਬਾਕੀ ਜਿਹੜੇ ਵੀਰਾਂ ਕੋਲੇ ਆਪਦਾ ਆਪਦਾ ਥਾਂ, ਆਪਦੇ ਘਰ ਵਾਸਤੇ organic ਸਬਜ਼ੀ ਦੋਸਤੋ ਕਰਿਆ ਕਰੋ, ਜਿਹੜੀ ਕਿ ਸਬਜ਼ੀ ਤੁਹਾਨੂੰ ਬਾਹਰੋਂ ਨਾ ਲੈਣੀ ਪਵੇ ਟੈਂਪੂ ਵਾਲੇ ਤੋਂ, ਤੇ ਨਾਲੇ ਆਪਦੀ ਵਰਜਿਸ਼ ਹੋ ਜਾਂਦੀ ਹੈ ਤੇ ਨਾਲੇ ਆਪਦੇ ਘਰ ਵਾਸਤੇ ਹੋ ਜਾਂਦੀ ਦੋਸਤੋ ਸਬਜ਼ੀ।
5 ਫੁੱਟ ਥਾਂ ਪੱਟਿਆ ਆਪਾਂ, ਵਧੀਆ ਆਲੂ ਨਿਕਲੇ।
ਬਾਕੀ ਇਹਦੇ ਵਿੱਚ ਕੁਝ ਕੁੱਤਿਆਂ ਨੇ ਥਾਂ ਖਰਾਬ ਕਰਤਾ ਸੀ ਦੋਸਤੋ,
ਹਾਂ, ਨਹੀਂ ਤਾਂ ਵਧੀਆ ਆਲੂ।
ਆਲੂ ਹੋਰ ਵਧੀਆ ਹੋ ਜਾਂਦੇ। ਤੇ ਆਪਣੇ ਕੋਲ ਲਗਭਗ 3-4 ਵੱਟਾਂ ਹੀ ਖੜੀਆਂ ਪੱਟਣ ਵਾਲੀਆਂ, ਤੇ ਹੌਲੀ ਹੌਲੀ ਪੱਟੀ ਚੱਲਾਂਗੇ ਆਪਾਂ।
ਅਸੀਂ ਤੁਹਾਨੂੰ ਇੱਕ ਹੋਰ ਸਬਜ਼ੀ ਦਿਖਾਉਣੇ ਆ ਸੂੰਗਰਿਆਂ ਦੀ। ਸੂੰਗਰੇ ਅੱਜ ਕੱਲ੍ਹ ਬਹੁਤ ਘੱਟ ਗਏ ਆ, ਲੋਕ ਲਾਉਣੋਂ ਹਟ ਗਏ ਆ ਸੂੰਗਰੇ। ਸੂੰਗਰੇ ਦੀ ਸਬਜ਼ੀ ਬਹੁਤ ਘੱਟ ਬਣਾਉਂਦੇ ਆ। ਇਹ ਸਬਜ਼ੀ ਬਹੁਤ ਚੰਗੀ ਹੈ, ਦੱਸਦੇ ਆ ਬਜ਼ੁਰਗ, ਸਿਹਤ ਲਈ ਬਹੁਤ ਚੰਗੀ ਸਬਜ਼ੀ ਹੈ, ਵਾਈ ਵਾਸਤੇ ਬਹੁਤ ਚੰਗੀ ਸਬਜ਼ੀ ਆ। ਆਹ ਤੁਹਾਨੂੰ ਦਿਖਾਉਣੇ ਆਲੂ ਗਾ, ਵਰਿੰਦਰ ਪੱਟੀ ਜਾਂਦਾ,
ਲੋ ਵੀ ਦੋਸਤੋ, ਆਲੂਆਂ ਦਾ ਸਾਈਜ਼ ਤੁਸੀਂ ਚੈੱਕ ਕਰ ਸਕਦੇ ਹੋ। ਕਰੀ ਦੁਬਾਰਾ ਕਰਾ ਰਹੇ ਹਾਂ ਆਲੂਆਂ ਦਾ ਸਾਈਜ਼, ਕਰੋ ਚੈੱਕ ਕਰਾਂ,
ਉੱਤੇ ਹੀ ਪਏ ਆ ਬਾਈ ਜੀ।
ਕਰੋ ਹੀ ਚੈੱਕ। ਇਹ ਆਪਾਂ ਮਿੱਟੀ ਨਹੀਂ ਲਾਈ ਦੋਸਤੋ, ਇਹ ਤਾਂ ਕਰਕੇ ਉੱਤੇ ਆਲੂ ਪਏ ਆ ਆਪਣੇ
ਸਾਊਂਡ ਵੀ ਆ ਰਹੀ ਹੋਣੀ ਸਾਨੂੰ।
ਉੱਪਰ ਹੀ ਜੀ। ਆ ਦੇਖੋ ਦੋਸਤੋ, ਇਹ ਮਿੱਟੀ ਨਹੀਂ ਲੱਗੀ ਤਾਂ ਕਰਕੇ ਸਾਈਜ਼ ਰਹਿ ਗਿਆ ਤੇ ਛੋਟਾ। ਹਜੇ ਤਾਂ ਆਪਾਂ ਦੋਸਤੋ ਆਲੂ ਪੱਟੇ ਨਹੀਂ, ਉੱਤੇ ਉੱਤੇ ਇੰਨੇ ਆਲੂ ਪਏ ਸੀਗੇ, ਤੇ ਹੁਣ ਤੁਹਾਨੂੰ ਪੱਟ ਕੇ ਆਲੂ ਵਿਖਾਉਣੇ ਆ। ਕਰੋ ਦੋਸਤੋ ਚੈੱਕ ਆਲੂਆਂ ਦਾ ਸਾਈਜ਼। ਆ ਦੋਸਤੋ ਦੇਖ ਸਕਦੇ ਹੋ ਦੋਸਤੋ ਆਲੂ।
ਇਹ ਆਪਾਂ ਆਪਦੇ ਹੱਥੀਂ ਵੱਟਾਂ ਪਾਈਆਂ ਸੀ ਕਹੀ ਨਾਲ ਦੋਸਤੋ, ਤੇ ਇਹ ਕੋਈ ਮਸ਼ੀਨ ਨਾਲ ਨਹੀਂ ਬੀਜਿਆ ਆਪਾਂ ਆਲੂ ਦੋਸਤੋ। ਰੂਟਾਵੇਟਰ ਮਾਰ ਕੇ ਤੇ ਆਪਾਂ ਵੱਟਾਂ ਪਾਤੀਆਂ ਸੀਗੀਆਂ ਦੋਸਤੋ ਕਹੀਆਂ ਨਾਲ।
ਆਪਾਂ ਤੁਹਾਨੂੰ ਇੱਕ ਵਾਰੀ ਸਾਰਾ ਪ੍ਰੋਸੈਸ ਦੱਸਾਂਗੇ ਦੁਬਾਰੇ, ਆਲੂਆਂ ਦਾ ਕੀ ਪ੍ਰੋਸੈਸ ਰਿਹਾ ਆਪਣਾ। ਆਰਗੈਨਿਕ ਖੇਤੀ ਕਰਨ ਦਾ ਬਹੁਤ ਵਧੀਆ ਲਾਭ ਹੈ। ਪਹਿਲੀ ਗੱਲ ਤਾਂ ਘਰ ਦੀ ਕਰੋ ਖੇਤੀ ਆਰਗੈਨਿਕ, ਬਿਲਕੁਲ ਬਹੁਤ ਵਧੀਆ ਸਬਜ਼ੀ ਹੁੰਦੀ ਹੈ। ਤੁਹਾਨੂੰ ਦਿਖਾ ਰਹੇ ਹਾਂ ਆਪਾਂ ਆਲੂ ਆਪਣੇ, ਗਾਜਰਾਂ ਵੀ ਤੁਹਾਨੂੰ ਚੈੱਕ ਕਰਵਾਤੀਆਂ ਸੀਗੀਆਂ, ਤੁਹਾਨੂੰ ਬੰਦ ਗੋਭੀ ਚੈੱਕ ਕਰਵਾਉਣੇ ਆ ਆਰਗੈਨਿਕ ਜਮਾਂ। ਆਪਾਂ ਕੋਈ ਵੇਚਣ ਲਈ ਨਹੀਂ ਲਾਉਂਦੇ, ਆਪਾਂ ਸਿਰਫ ਆਪਦੇ ਖਾਣ ਲਈ ਲਾਉਂਦੇ ਆ। ਆਹ ਵੱਟ ਇੱਕ ਆਪਣੀ ਲਸਣ ਚੈੱਕ ਕਰੋ ਜੀ। ਬੰਦ ਗੋਭੀ ਇੱਧਰ ਵੀ ਹੈਗੀ ਆ ਵੱਟ ਤੇ, ਤਾਂ ਆਹ ਆ ਗਈ ਆਪਣੀ ਬੰਦ ਗੋਭੀ, ਬਹੁਤ ਵਧੀਆ ਬੰਦ ਗੋਭੀ ਹੈ, ਜਿਹਨੂੰ ਪੱਤਾ ਗੋਭੀ ਵੀ ਕਹਿ ਦਿੰਦੇ ਆ ਕਈ ਏਰੀਏ ਦੇ ਵਿੱਚ। ਇਹ ਆਪਾਂ ਹੁਣ ਚੈੱਕ ਕਰਾਂਗੇ ਆਪਣੀਆਂ ਵੱਟਾਂ ਆਲੂਆਂ ਵਾਲੀਆਂ।
ਲਓ ਵੀ ਦੋਸਤੋ, ਸਾਈਜ਼ ਵਾਲੀਆਂ ਤਾਂ ਕਮਾਲਾਂ ਹੀ ਹੋਈਆਂ ਪਈਆਂ ਦੋਸਤੋ। ਹਰ ਇੱਕ ਬੰਨੀ ਦਾ ਸਾਈਜ਼ ਨਿਕਲਿਆ ਦੋਸਤੋ ਵੱਟ ਦੇ ਵਿੱਚੋਂ। ਤੇ ਕਰਦੇ ਆ ਦੋਸਤੋ ਆਪਾਂ ਵਿੱਚ ਬਲੌਗ the and, ਤੇ ਮਿਲਦੇ ਆ ਕਿਸੇ ਹੋਰ ਬਲੌਗ ਵਿੱਚ। ਧੰਨਵਾਦ ਦੋਸਤੋ ਬਲੌਗ ਨੂੰ ਸ਼ੇਅਰ ਕਰਨ ਵਾਸਤੇ।